ਪਹਿਲਾਂ ਤਾਂ ਮੈਂ ਨਵੀਂ ਵਰਕ ਇੰਟਰਵਨੋ ਜਿਹੜਾ ਇਹ ਉਦਲਾ ਕੀਤਾ ਗਿਆ ਹੈ ਉਹਦੇ ਲਈ ਉਹਨਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦੀ ਆਂ ਔਰ ਜਿਹੜੇ ਇੱਥੇ ਆਨ ਸਖਸ਼ਿਤ ਆਈਆਂ ਨੇ ਉਹਨਾਂ ਨੂੰ ਮੁਬਾਰਕਬਾਦ ਵੀ ਨਹੀਂ ਕਿ ਸਾਨੂੰ ਇਹਦਾ ਪਲੇਟਫਾਰਮ ਮਿਲਿਆ ਜਿਹਦੇ ਵਿੱਚ ਅਸੀਂ ਵੀ ਆਪਣੇ ਨਾਲ ਜਿਹੜੀਆਂ ਬਿੱਤੀਆਂ ਹੋਈਆਂ ਆ ਅੱਛੇ-ਅੱਛੇ ਗੱਲਾਂ ਇਹ ਮੋਟੀਵੇਸ਼ਨਸ ਵਾਲੇ ਆ ਹੋ ਅਸੀਂ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕੀਤੀ ਸਾਂਝਾ ਕਰਨਾ ਸਾਨੂੰ ਇਹ ਮੌਕਾ ਮਿਲਿਆ ਸੋ ਮੈਨੂੰ ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਨੂੰ ਐਜ਼ ਅ ਚੀਫ ਗੈਸਟ ਕਿ ਬੁਲਾਇਆ ਗਿਆ ਹੈ ਔਰ ਐਜ਼ ਅ ਚੀਫ ਗੈਸਟ ਮੇਰਾ ਇਹੀ ਸੁਨੇਹਾ ਹੈ ਕਿ ਮੈਂ ᱵੀਂਗ ਅ სპੋਰਟਸ ਪਰਸਨ ਡੀਐਸਸੀ სპੋਰਟਸ ਡਿਸਟ੍ਰਿਕਟ სპੋਰਟਸ ਕੋਆਰਡੀਨੇਟਰ ਜ਼ਿਲ੍ਹਾ ਗੋਦਾਸਪੁਰ ਤੋਂ ਆਂ ਔਰ ਮੇਰੀ ਇਹੀ ਸਾਰੀਆਂ ਮਦਰਜ਼ ਨੂੰ ਇੱਕ ਸੁਨੇਹਾ ਹੈ ਕਿ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ სპੋਰਟਸ ਵਿੱਚ ਤੁਸੀਂ ਜਿਹੜਾ ਉਹਨਾਂ ਨਾਲ ਉਹਨਾਂ ਨੂੰ ਇਸ სპੋਰਟਸ ਵਿੱਚ ਪਾਓ ਤਾਂ ਜੋ ਉਹ ਉਹਨਾਂ ਨੂੰ ਮੈਂਟਲੀ ਐਜ਼ ਵੈਲ ਐਸ ਫਿਜ਼ੀਕਲੀ ਸਟਰੋਂਗ ਕੀਤਾ ਜਾ ਸਕੇ ਔਰ ਉਹ ਫੋਨ ਦੇਖੋ ਸਾਡੇ ਸਰਕਾਰੀ ਸਕੂਲਾਂ ਵਿੱਚ ਕਿੰਨੀ ਅੱਛੀ ਟ੍ਰੇਨਿੰਗ ਜਿਹੜੀ ਆ ਉਹ ਰਾਣੀ ਲక్ష్ਮੀਬਾਈ ਥਰੂ ਜਿਹੜੀ 40 ਡੇਜ਼ ਦੀ ਚੱਲ ਰਹੀ ਹੈ ਉਹ ਚਲਾਈ ਜਾ ਰਹੀ ਹੈ ਉਹਦਾ ਲਾਹਾ ਲੈ ਕੇ ਬੱਚਿਆਂ ਨੂੰ ਫਿਜ਼ੀਕਲੀ ਜਿਹੜਾ ਉਹ ਸਟਰੋਂਗ ਕੀਤਾ ਜਾ ਸਕਦਾ ਹੈ ਔਰ ਕਿੰਨੇ ਹੀ ਸਪੋਰਟਸ ਜਾਂ ਐਕਟੀਵਿਟੀ ਸਾਡੀਆਂ ਐਦਾਂ ਦੀਆਂ ਨੇ ਕਿ ਸਾਨੂੰ ਫਿਜ਼ੀਕਲੀ ਤਾਂ ਬੱਚੇ ਫਿੱਟ ਹੋਣਗੇ ਹੀ ਸਾਡੀਆਂ ਬੱਚੀਆਂ ਕਿਉਂਕਿ ਅੱਗੇ ਬੱਚੀਆਂ ਨੇ ਬਹੁਤ ਹੀ ਜੜੇ ਜੰਗਾ ਆਪਣੀ ਜ਼ਿੰਦਗੀਆਂ ਜਿਹੜੀਆਂ ਲੜਨੀਆਂ ਨੇ ਉਹਨਾਂ ਦੇ ਲਈ ਜਿਹੜਾ ਇਹ ਸਪੋਰਟਸ ਹੈ ਉਹੀ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਵਿੱਚ ਉਹ ਬੱਚੇ ਜੜੀਆਂ ਬੱਚੀਆਂ ਜੜੀਆਂ ਨੇ ਉਹ ਆਪਣਾ ਵੈਲ ਜੜੀਆਂ ਆਪਣੀ ਪਰਫਾਰਮੈਂਸ ਅੱਛੀ ਦੇ ਸਕਦੀਆਂ ਔਰ ਆਪਣੇ ਫਿਊਚਰ ਨੂੰ ਬਣਾ ਸਕਦੀਆਂ ਸੋ ਮੇਰਾ ਇਹੀ ਸੁਨੇਹਾ ਹੈ ਕਿ ਵੱਤਵਾ ਜੜਾ ਸਪੋਰਟਸ ਤੇ ਕੁੱਤੇ ਜੜਾ ਜ਼ੋਰ ਦਿੱਤਾ ਜਾਏ ਔਰ ਆਪਣੀਆਂ ਬੇਟੀਆਂ ਨੂੰ ਵੱਤਵਾ ਜੜੀਏ ਸਿੱਖਿਆ ਦਿੱਤੀ ਜਾਏ ਔਰ ਇੱਕ ਹੋਰ ਮੇਰਾ ਸੁਨੇਹਾ ਹੈ कि ਆਪਣੀਆਂ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਜਿੰਨਾ ਵੀ ਦੂਰ ਰੱਖ ਸਕਦੇ ਹੋ ਉਹ ਕਿਰਪਾ ਕਰਕੇ ਦੂਰ ਰੱਖੋ ਜਿਉਂ ਜੇਕਰ ਮੇਰਾ ਇੱਕ ਸਨੇਹਾ ਸਾਰੀਆਂ ਮਦਦਸ ਨੂੰ ਹੈ ਜੇਕਰ ਉਹ ਦਿਨ ਵਿੱਚ 20 ਸੈਲਫੀ ਲੈਂਦੀਆਂ ਨੇ ਤੇ ਕਿਰਪਾ ਕਰਕੇ ਉਹਨਾਂ ਦੀਆਂ ਸੈਲਫੀਆਂ ਘਟਾਓ ਦੇਖੋ ਤੁਹਾਡੇ ਕੋਲ ਆਪਣੇ ਆਪ ਹੀ ਨਵੀਂ ਚੇਂਜ ਜੜੀ ਉਹ ਆਣੀ ਸ਼ੁਰੂ ਹੋ ਜਾਏਗੀ ਸੋ ਧੰਨਵਾਦ ਜੀ ਨਹਿਰੂ ਯੁਵਾ ਕੇਂਦਰ ਦਾ ਬਹੁਤ ਬਹੁਤ ਜਿਨ੍ਹਾਂ ਨੇ ਐਡਵਾਂਸਮੈਂਟ ਦਿੱਤਾ ਜੀ ਧੰਨਵਾਦ ਅੱਜ ਨਹਿਰੂ ਯੁਵਾ ਕੇਂਦਰ ਵੱਲੋਂ ਦ ਵੂਨ ਐਂਡ ਚਾਈਲਡ ਵੈਲਫੇਅਰ ਸੁਸਾਇਟੀ ਤੇ オンਲਾਈਨ ਯੂਨੀਵਰਸਿਟੀ ਨੂੰ ਇਸੇ ਅੰਤਰਰਾਸ਼ਟਰੀ ਮਨਵ ਦਿਨ ਮਨਾਉਣ ਵਾਸਤੇ ਵਰਤਦਾ ਬਣਾਇਆ ਗਿਆ ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੀ ਚੀਫ ਗੈਸ ਮੈਡਮ ਆਉਂਦਾਂ ਨੇ ਵੀ ਬਹੁਤ ਆਪਣੀ ਜੀਵਨ ਰਹੀਓ ਪ੍ਰੇਰਣਾਕਾਇਸ ਗੱਲਾਂ ਸਾਂਝੀਆਂ ਕੀਤੀਆਂ ਹੋਰ ਮਰੀਆਂ ਭਾਈਆਂ ਜਿਨ੍ਹਾਂ ਸਿਹਤ ਹੈਲਥ ਗਰੁੱਪ ਤੋਂ ਵੀ ਆਈਆਂ ਹਨ ਸੇਵਾ ਸੰਗਠਨ ਦੀਆਂ ਭੈਣਾਂ ਨੇ ਬਹੁਤ ਅੱਛਾ ਇੱਕ ਗੀਤ ਪੇਸ਼ ਕੀਤਾ ਜਿਹਦੇ ਰਾਹੀਂ ਮਨੁੱਖੀ ਇੱਕ ਦੂਸਰੇ ਦਾ ਸਾਥ ਦੇਣ ਦੀ ਪ੍ਰੇਰਣਾ ਮਿਲਦੀ ਹੈ ਤੇ ਬੜਾ ਅੱਛਾ ਲੱਗਾ ਅਹ ਥੈਂਕਸ ਅ ਲੋਟ ਟੂ ਵਨਪ੍ਰੀਜ਼ ਮੈਡਮ ਜਿੰਨਾ ਨੇ ਇਸ ਭੌਗ ਨੂੰ ਜਿਸਾ ਡੀਟੀ ਨੂੰ ਸਦਾ ਦਿੱਤਾ ਅਸੀਂ ਬਹੁਤ ਸਾਰੇ ਵਿਚਾਰ ਇਹਨਾਂ ਦੇ ਨਾਲ ਸਾਂਝੇ ਵੀ ਕੀਤੇ ਹਨ ਤੇ ਬਹੁਤ ਸਾਰੇ ਸਿੱਖ ਕੇ ਵੀ ਚੱਲੇ ਹਾਂ ਕਿ ਇਹ ਇੰਝ ਹੀ ਇੱਕ ਦੂਸਰੇ ਦਾ ਸਹਾਰਾ ਬਣ ਕੇ ਅਸੀਂ ਔਰਤ ਸਮਾਜ ਦੀ ਤਰੱਕੀ ਵਾਸਤੇ ਵਚਨਬੱਧ ਹੋਈਆਂ ਹਾਂ ਤੇ ਭਾਵੇਂ ਇੱਕ ਵਿੱਚ ਕੋਈ ਵੀ ਜੜੀਆਂ ਸਰਕਾਰੀ ਸਹੂਲਤਾਂ ਆਣ ਡੀਆਂ ਹਨ ਤੇ ਕੋਈ ਸਰਕਾਰੀ ਹੋਰ ਫੰਡਸ ਆ ਰਹੇ ਹਨ ਉਹ ਸਾਰੇ ਸਾਨੂੰ ਸਹਿਯੋਗ ਦੇ ਅਸੀਂ ਔਰਤਾਂ ਦਾ ਵੱਧ ਤੋਂ ਵੱਧ ਵਿਕਾਸ ਕਰ ਸਕੀਏ ਤੇ ਅੱਜ ਦਾ ਦਿਨ ਮਨਾਉਣ ਦਾ ਸਾਡਾ ਉਪਰਾਲਾ ਵੀ ਇਹੀ ਸੀ ਕਿ ਦੂਸਰੀਆਂ ਔਰਤਾਂ ਨੂੰ ਐਜੂਕੇਟ ਜਿਹੜੀਆਂ ਪਹੁੰਚ ਗਈਆਂ ਲੇਡੀਜ਼ ਕਿਤੇ ਮੁਕਾਮ ਤੇ ਪਹੁੰਚ ਚੁੱਕੀਆਂ ਸਕਸੈਸਫੁਲ ਲੇਡੀਜ਼ ਪ੍ਰੇਰਨਾ ਦੇ ਕੇ ਦੂਸਰੀਆਂ ਦਾ ਵੀ ਵਿਕਾਸ ਕਰਨ ਦੀ ਕੋਈ ਸਾਂਝ ਪਾਣ ਉਹਨਾਂ ਨੂੰ ਪ੍ਰੇਰਨਾ ਦੇਣ ਤੇ ਉਹਨਾਂ ਦਾ ਹੱਥ ਫੜਦੀ ਆਪਣੇ ਨਾਲ ਸਾਂਝੀ ਹਵਾਲਤਾ ਵਾਲਾ ਚੰਗੀ ਹੈ ਕਿ ਦੇਖ ਦੂਸਰੇ ਵੀ ਤਰੱਕੀ ਦੇ ਸਹਾਰਾ ਬਣਨ ਭਾਵੇਂ ਕਿ ਉਹ ਦੋਸਤਾਂ ਸਿੱਸਟੇ ਪ੍ਰੇਰਨਾ ਦਾ ਮਾਡਲ ਬਣਦੇ ਨੇ ਅੰਕ ਜੀ ਨੇ ਕਿ ਇਸ ਇੱਕ ਟੈਕਨੀਕ ਪੁਲੀਸ ਤੋਂ ਹੀ ਇਹ ਆਈਨਾ ਅਫਸਰ ਇਹਨਾਂ ਨੇ 112 ਦੀ ਅਹਿਮੀਅਤ ਵੀ ਦੱਸੀ ਤੇ ਜਿਹੜੀਆਂ ਬਾਈਪਾਸ ਤੇ ਕਈ ਕਨਵੈਂਸ ਦੀ ਫੈਸਿਲਿਟੀ ਵਾਸਤੇ ਵੀ ਕਈ ਨੰਬਰ ਨਾ ਜਾਰੀ ਹਿੱਤੇ ਤੇ ਮੈਂ ਬਹੁਤ ਹੀ ਥੈਂਕਫੁਲ ਹਾਂ ਪੰਜਾਬ ਪੁਲਿਸ ਦਾ ਤੇ ਮੇਰੇ ਕੋਲ ਪੰਜਾਬ ਪੁਲਿਸ ਦੇ ਜਿਹੜੇ ਨੁਮਾਇੰਦੇ ਬਿਠੇ ਹਨ ਮੈਂ ਉਹਨਾਂ ਨੂੰ ਸੈਲੂਟ ਕਰਦੀ ਹਾਂ ਸਰ 112 ਦੇ ਜਰੀਏ ਮੈਂ ਬਹੁਤ ਸਾਰੀਆਂ ਕੁੜੀਆਂ ਦੀ ਰਾਤ ਬਰਾਤੇ ਬੜੀ ਹੈਲਪ ਕੀਤੀ ਹੈ ਤਾਂ ਨਾ ਜੇ 112 ਨਾ ਹੁੰਦਾ ਤੇ ਅੱਜ ਬਹੁਤ ਸਾਰੀਆਂ ਕੁੜੀਆਂ ਮਰ ਗਈਆਂ ਹੁੰਦੀਆਂ ਜਾਂ ਸੁਸਾਈਡ ਕਰ ਲੈਂਦੀਆਂ ਜਾਂ ਕੋਈ ਮਾਰ ਦਿੰਦਾ ਇਹ ਅਜਿਹੇ ਸਾਡੇ ਕੋਲ ਇੰਨੇ ਕੇਸ ਆਉਂਦੇ ਹਨ ਕਿ ਰਾਤ ਭਰਾਂ ਤੇ ਥਾਣਿਆਂ 'ਚ ਧੀ ਉਹ ਘਰੋਂ ਨਹੀਂ ਬਾਹਰ ਨਿਕਲੁੰਦੇ ਜਿਹਨੂੰ ਕੁੱਟਿਆ ਹੁੰਦਾ ਨੂੰ ਡੱਕਿਆ ਹੁੰਦਾ ਤੇ ਥੈਂਕ ਯੂ 112 ਨੰਬਰ ਨਾ ਨੇ ਵੀ ਚਲਾਇਆ ਬਣਾਇਆ ਤੇ ਦੀ ਵਿਉਂਤ ਬੰਦੀ ਕੀਤੀ ਬਹੁਤ ਸਾਰੀਆਂ ਧੀਆਂ ਜਿਹੜੀਆਂ ਉਹਨਾਂ ਨੇ ਬਚਾ ਦਿੱਤੀਆਂ ਤੇ ਬਚਾ ਰਹੇ ਹਨ ਇੰਦੀ ਹੀ ਆਹੀ ਆਪਣੀ ਦਾਮਨਰ ਚਾਈਲਡ ਵੈਲਫੇਅਰ ਸੁਸਾਇਟੀ ਤੇ 올 ਇੰਡੀਆ ਹਿਊਮਨ ਰਾਈਟਸ ਅਲਵੇ ਵੀ ਸੰਜਾਪਰਾਲਾ ਕਰਦੇ ਆ ਜਿਨ੍ਹਾਂ ਦੇ ਨਾਲ ਡੋਮੈਸਟਿਕ ਵਾਇਲੈਂਸ ਹੁੰਦੀ ਪਈ ਹੈ ਜਾਂ ਘਰਚੀ ਜ ਨੂੰ ਨਜ਼ਰਬੰਦ ਕੀਤਾ ਜਾਂਦਾ ਹੈ ਸਾਡੀ ਐਨਜੀਓ ਦੀ ਮੈਂਬਰਾਂ ਉੱਥੇ ਜਾ ਕੇ ਉਹਨਾਂ ਨੂੰ ਮੋਟੀਵੇਟਿੰਗ ਕਰਦੀਆਂ ਹਨ ਕਿ ਉਹਨਾਂ ਦੇ ਰਿਸ਼ਤੇ ਵੀ ਬਰਕਰਾਰ ਰਹਿਣ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਹੋ ਜਾਣ ਮੀਡੀਏਸ਼ਨ ਤੇ ਕਾਉਂਸਲਿੰਗ ਕਰਦੇ ਹਾਂ ਅਕਸਰ ਜਦੋਂ ਕੁੜੀ ਨਾਲ ਹਮਦਰਦੀ ਕਰਦੇ ਹਾਂ ਤੇ ਮੁੰਡੇ ਵੱਲੇ ਵਿਤਰ ਜਾਂਦੇ ਨੇ ਤੇ ਉਹ ਲੜਾਈ ਵੱਧ ਜਾਂਦੀ ਹੈ ਸਾਰੇ ਪਿੱਕੇ ਫਿਰ ਪੰਚਾਇਤਾਂ ਵਿੱਚ ਪੈ ਜਾਂਦੀਆਂ ਹਨ ਪਰ ਅਸੀਂ ਇੰਜ ਨਹੀਂ ਕਰਦੇ ਅਸੀਂ ਉਹਨਾਂ ਦੋਨਾਂ ਨੂੰ ਬਿਠਾ ਕੇ ਜਿਹਦੀ ਹਿੰਦਰੀ ਨੂੰ ਰਿਲਾਈਸ ਕਰਾਦੇ ਤੇ ਉਪਭੋਗਮਿਕਾ ਵੀ ਰਸਤਾ ਖੜਦੁੰਦੇ ਹਾਂ ਕਿ ਉਹ ਮੁਸ਼ਕਲ ਵੀ ਹੱਲ ਹੋ ਜਾਂਦੀ ਹੈ ਤੇ ਦੁਬਾਰਾ 112 ਟਾਇਲਰ ਕਰਨ ਦੀ ਲੋੜ ਨਹੀਂ fellu ਜਿਹੜਾ ਨਕਮ ਬੀ ਕੋ ਮੈਂ ਐਜ ਪ੍ਰੋਗਰਾਮ ਕੋਡਿੰਗ ਇਟਰੋਪਸ ਵਰਤੂਸ਼ਨ ਸੈਂਟੈਕਸ ਰੈਂਸ ਨਦਰ ਕੌਸਟੇ ਬੋਲਾ ਸਕਦੇ ਮੈਂ ਬਹੁਤ ਧੰਨਵਾਦ ਕਰਦੀ ਆ ਨਹਿਰੂ ਯੂਵਾ ਕੇਂਦਰ ਤੋਂ ਮੈਮ ਮਨਪ੍ਰੀਤਾ ਔਰ ਵੱਖ-ਵੱਖ ਡਿਪਾਰਟਮੈਂਟਸ ਤੋਂ ਆਏ ਜਿਹੜੇ ਸਾਡੇ 6 ਡੈਸਟਾ ਔਰ ਪਾਕੀ ਨੰਬਰਸ ਤੋਂ ਐਸਆਈ ਸਰ ਉਹਨਾਂ ਨੇ ਸਾਰੇ ਨੇ ਆਪਣੇ-ਆਪਣੇ ਡਿਪਾਰਟਮੈਂਟ ਬਾਰੇ ਬਹੁਤ ਜੜੀ ਆ ਉਹ ਜਾਗਰੂਕਤਾ ਪਰਪੂ ਜੜਿਆ ਸਾਨੂੰ ਨੌਲੇਜ ਦਿੱਤੀ ਹੈਗੀ ਆ ਸਭ ਦਾ ਧੰਨਵਾਦ ਕਰਦੇ ਆ ਕਿਉਂਕਿ ਅਸੀਂ ਇਸ ਮੰਚ ਤੇ ਆ ਕੇ ਹੀ ਆਪਣੇ ਵਿਚਾਰ ਜੜਿਆ ਇੱਕ ਦੂਸਰੇ ਨਾਲ ਸਾਂਝੇ ਕਰ ਸਕਦੇ ਆ ਤੇ ਸਾਨੂੰ ਜੜਾ ਇੱਕ ਦੂਸਰੇ ਨੂੰ ਮੋਟੀਵੇਟ ਕਰਨ ਵਾਸਤੇ ਜੜਾ ਅੱਜ ਬਹੁਤ ਪ੍ਰੇਰਣਾ ਜੁਦੀ ਸਾਨੂੰ ਇੱਕ ਦੂਸਰੇ ਤੋਂ ਮਿਲੀ ਹੈਗੀ ਆ ਮੈਂ ਅੱਗੇ ਤੋਂ ਵੀ ਰਿਕਵੈਸਟ ਕਰਦੀ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਚੜ੍ਹੇ ਆਉਂਦੇ ਰਹਿਣੇ ਚਾਹੀਦੇ ਆ ਤੇ ਬੀਇੰਗ ਲੇਡੀ ਮੈਂ ਸਾਰੀਆਂ ਔਰਤਾਂ ਨੂੰ ਕਹਿਣਾ ਚਾਹਨੀ ਆ ਕਿ ਆਪਣੇ ਆਪ ਨੂੰ ਕਦੇ ਵੀ ਘੱਟ ਨਾ ਸਮਝੋ ਹਮੇਸ਼ਾ ਜਿਹੜਾ ਆਪਣੇ ਆਪ ਨੂੰ ਹੌਸਲਾ ਦਿਓ ਸਭ ਤੋਂ ਕਿਸੇ ਤੋਂ ਹੈਲਪ ਮੰਗਣ ਤੋਂ ਪਹਿਲਾਂ ਆਪਣੇ ਆਪ ਨੂੰ ਜਿਹੜਾ ਉਹ ਹੌਸਲਾ ਦਿਓ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ ਜੀ ਜੀ ਸਰ ਹਰ ਸਾਲ ਹਰ ਸਾਲ ਜਿਹੜਾ ਅਸੀਂ ਗਾਂਧੀ ਜੰਤਰੀ ਤੇ ਉੱਪਰ ਜਿਹੜਾ ਵਾ ਉਹ ਪ੍ਰੋਗਰਾਮ ਕਰਦੇ ਹੈਗੇ ਆਂ ਇਸ ਸਾਲ ਵੀ ਅਸੀਂ ਜਿਹੜਾ ਉਹ ਕਰਾਂਗੇ ਜੀ ਅੱਗੇ ਬੱਚੇ ਗੋਏ ਆ ਉਸ ਦੇ ਇਫੈਕਟ ਜੀ ਸਰ ਵੱਖ-ਵੱਖ ਸਮੇਂ ਤੇ ਸਾਨੂੰ ਜਿਹੜੀਆਂ ਗਵਰਨਮੈਂਟ ਵੱਲੋਂ ਗਾਈਡਲਾਈਨਸ ਆਉਂਦੀਆਂ ਨੇ ਜਦੋਂ ਵੀ ਸਾਨੂੰ ਕੋਈ ਵੀ ਗਾਈਡਲਾਈਨਸ ਆਉਂਦੀਆਂ ਅਸੀਂ ਹਮੇਸ਼ਾ ਜਿਹੜਾ ਅਧਿਆਤ ਹੋਵਾਂਗੇ ਹਰ ਪ੍ਰੋਗਰਾਮ ਚ ਤੇ ਫਿਊਚਰ ਤੋਂ ਵਰਕ ਅੰਦਰ ਦੇ ਮੈਂडम ਮੰਨ ਦਿੱਤਾ ਗਿਆ ਸੀ ਇਸੇ ਇੱਕ ਪ੍ਰੋਗਰਾਮ नगर कंसल्टेंट डॉक्टर छे रखे हैं वो मैं इस बंदी अभी ਵਿੱਚ ਸ਼ਾਮ ਰੋ। ਇੱਥੇ ਵਿੱਚ ਮੇਰੇ ਮੈਡਮ ਅੰਦਰ ਵੀ ਰਿਕਾਰਡ ਸੀਨੇ ਵਿੱਚੋਂ ਹਾਂ ਸੇ ਆਪਣੀ ਟੀਮ ਨਾਲ ਲੈ ਕੇ ਨੋ ਕੋਸਟ ਵਾਸਤੇ ਬਸਤਰ ਚਲੇ ਗਈ। ਮੈਨੂੰ ਇਹ ਦੇਖ ਕੇ ਬੜਾ ਮਾਣ ਮਹਿਸੂਸ ਹੋਇਆ ਕਿ ਮੇਰੀਆਂ ਭੈਣਾਂ ਇੰਨੇ ਵਧੀਆ ਪ੍ਰਾਲੇ ਕਰ ਰਹੇ ਨੇ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ। ਉਹਨਾਂ ਕੋਸਟ ਕੋ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੋ ਮੈਂ ਗਾੜੀ ਰੋਜ਼ ਹੀ ਸੈਮੀਨਾਰ ਲਾਉਣਾ ਹੈ ਸੱਸ ਦੇ ਨਾਲ। ਮੈਂ ਰੋਜ਼ ਹੀ ਪਬਲਿਕ ਦੇ ਵਿੱਚ ਇਦਾਂ ਪਾਰੇ ਜਿਹੜਾ ਆਪਣੇ ਵਿਚਾਰਾਂ ਦਾ ਖਾਂਗਾ। ਹੋਰ ਵੀ ਬੀਬੀਆਂ ਨੂੰ ਸਕੂਲ ਦੀਆਂ ਬੱਚੀਆਂ ਨੂੰ ਵਿਦਿਆਰਥੀਆਂ ਨੂੰ ਇਹਦੇ ਬਾਰੇ ਜਰਾ ਜਾਓ। ਇਹਨਾਂ ਦੀ ਕੀ ਨਾ ਪਤਾ ਨਹੀਂ ਲੱਗਦਾ। ਮੈਂ ਜੇ 112 ਨੰਬਰ 10 33 10 33 ਸਾਈਬਰ ਕ੍ਰਾਈਮ ਬਾਰੇ ਸਾਰੇ ਜਿਹੜੇ ਹੈਲਪ ਨੰਬਰ ਚੱਲ ਰਹੇ ਨੇ 10 45 15 199 ਦਾ ਸਾਰੇ ਬਾਰੇ ਜਿਹੜਾ ਉਹ ਜਾਗਰੂਤ ਕੀਤਾ ਅੱਗੇ ਵੀ ਜਿਹੜੇ ਜਾਗਰੂਤ ਉਹਦੇ ਤਾਰੇ ਇਹ ਵੀ ਦੱਸਿਆ ਗਿਆ ਵੀ ਸਾਡੇ ਗਦਾਸਪੁਰ ਸਾਈਬਰ ਖਾਣਾ ਜਿਹੜਾ ਬਣਿਆ ਜਿਹਦੇ ਇਨਚਾਰਜ ਮੈਡਮ ਅਮਰਪ੍ਰੀਤ ਕੌਰ ਨਾਲ ਕਿਤੀ ਐਸਐਸਪੀ ਦਫ਼ਤਰ ਦੇ ਉੱਪਰ ਰਿਪੋਰਟ ਦਿੱਤੀ ਰਿਹਾ ਕਿਹਾ ਉਹਦੇ ਬਾਰੇ ਇਹਨਾਂ ਜਾਣਕਾਰੀ ਦਿੱਤਾ ਗਿਆ ਵੀ ਕੋਈ ਵੀ ਲਿੰਕ ਜਿਹੜਾ ਆਜਣਾ ਤੁਸੀਂ ਉਮੀ ਤੀ ਤੇ ਜਿਹੜਾ ਹੈ ਰਪੋਰਟ ਦੀ ਲਿਸਟ 24 ਘੰਟੇ ਦੀ ਜਿਹੜਾ ਹੈ